ਪਹਿਲੇ ਵਿਸ਼ਵ ਯੁੱਧ ਵਿੱਚ ਸਿੱਖਾਂ ਦੇ ਇਸ ਬਹਾਦਰੀ ਨੂੰ ਸਨਮਾਨ ਦੇਣ ਲਈ ਇੰਗਲੈਂਡ ਨੇ ਪਹਿਲਕਦਮੀ ਕੀਤੀ ਹੈ। 100 ਸਾਲ ਬਾਅਦ ਬਹਾਦਰਾਂ ਅਤੇ ਸ਼ਹੀਦਾਂ ਨੂੰ ਸਨਮਾਨ ਦੇਣਾ ਇਸ ਗੱਲ ਦਾ ਗਵਾਹ ਹੈ ਕਿ ਭਾਰਤੀ ਫੌਜੀਆਂ ਦੀ ਬਹਾਦਰੀ ਅਤੇ ਜੰਗ 'ਚ ਕਾਰਨਾਮੇ ਕਿਸ ਤਰ੍ਹਾਂ ਦੇ ਹੋਣਗੇ। ਇਤਿਹਾਸ ਦੇ ਅਧਿਆਪਕ ਅਤੇ ਰਿਸਰਚਰ ਪ੍ਰੋਫੈਸਰ ਡਾਕਟਰ ਕੁਲਬੀਰ ਸਿੰਘ ਨੇ ਪਹਿਲੇ ਵਿਸ਼ਵ ਯੁੱਧ ਵਿੱਚ ਸਿੱਖ ਫੌਜੀਆਂ ਦੀ ਸ਼ਮੂਲੀਅਤ ਤੇ ਰਿਸਰਚ ਕੀਤੀ ਹੈ। ਉਹਨਾਂ ਮੁਤਾਬਕ ਇਕੱਲੇ ਪਟਿਆਲਾ ਰਿਆਸਤ ਤੋਂ 37,000 ਤੋਂ ਵੱਧ ਫੌਜੀਆਂ ਨੇ ਬ੍ਰਿਟਿਸ਼ ਸਰਕਾਰ ਵੱਲੋਂ ਵੱਖ-ਵੱਖ ਮੁਲਕਾਂ ਵਿੱਚ ਮੋਰਚਾ ਸਾਂਭਿਆ ਸੀ। ਸਿੱਖ ਫੌਜੀਆਂ ਦੀ ਜੰਗ ਲੜਨ ਦੀ ਕਲਾ ਅਤੇ ਗੁਰੂਆਂ ਦੇ ਸਮੇਂ ਤੋਂ ਚੱਲੀ ਆ ਰਹੀ ਲੜਾਈ ਲੜਨ ਦੀ ਤਕਨੀਕ ਦੀ ਦੁਨੀਆ ਭਰ ਦੇ ਯੋਧਿਆਂ ਨੇ ਸਰਾਹਨਾ ਕੀਤੀ।
ਫਸਟ ਵਰਲਡ ਵਾਰ ਦੇ ਵਿੱਚ ਪੰਜਾਬ ਦੇ ਵਿੱਚੋਂ ਪਟਿਆਲਾ ਸਟੇਟ ਦੇ ਸਭ ਤੋਂ ਵੱਧ ਟਰੂਪ ਸੀ ਜਿਹੜੇ ਫਸਟ ਵਰਲਡ ਵਾਰ ਦੇ ਵਿੱਚ ਗਏ, ਜਿਨ੍ਹਾਂ ਦੀ ਗਿਣਤੀ 37,020 ਟਰੂਪ ਸੀਗੇ ਜਿਹੜੇ ਟੋਟਲ ਗਏ ਸੀਗੇ, ਔਰ ਉਹਨਾਂ ਨੇ ਡਿਫਰੈਂਟ ਫਰੰਟ ਦੇ ਉੱਤੇ ਬੜੀ ਬਹਾਦਰੀ ਦਿਖਾਈ ਔਰ ਇਸ ਨੂੰ ਬੜਾ ਐਪਰੀਸ਼ੀਏਟ ਕੀਤਾ ਗਿਆ ਬ੍ਰਿਟਿਸ਼ ਗਵਰਨਮੈਂਟ ਨੇ। ਇਹਨੇ ਪਟਿਆਲੇ ਦੀਆਂ ਸਾਰੀਆਂ ਰਿਆਸਤਾਂ ਦੇ ਵਿੱਚੋਂ, ਚਾਹੇ ਪਟਿਆਲਾ, ਨਾਭਾ, ਜੀਂਦ, ਫਰੀਦਕੋਟ ਜੈ ਹੈਗਾ, ਕਲਸੀਆ ਹੈਗਾ, ਇੱਕ ਇਕੱਲਾ ਹੀ ਮਹਾਰਾਜਾ ਪਟਿਆਲੇ ਦਾ ਸੀ ਭੁਪਿੰਦਰ ਸਿੰਘ, ਜਿਹੜਾ ਨਿੱਜੀ ਤੌਰ ਤੇ ਵੀ ਉੱਥੇ ਗਿਆ, ਉਹਨੇ ਸੁਪਰਵਾਈਜ਼ ਕੀਤਾ ਔਰ ਆਪਣੇ ਸੈਨਿਕਾਂ ਦਾ ਬੜੇ ਹੌਸਲੇ ਬੁਲੰਦ ਕੀਤੇ ਕਿ ਤੁਸੀਂ ਬਹਾਦਰੀ ਦੇ ਨਾਲ ਲੜਨਾ ਹੈ ਔਰ ਬ੍ਰਿਟਿਸ਼ ਗਵਰਨਮੈਂਟ ਦੀ ਹੈਲਪ ਕਰਨੀ ਹੈ।
ਇਸ ਯੁੱਧ ਵਿੱਚ ਸੈਂਕੜੇ ਫੌਜੀਆਂ ਨੇ ਆਪਣੀਆਂ ਜਾਨਾਂ ਗਵਾਈਆਂ। ਜੰਗ ਖਤਮ ਹੋਣ ਤੋਂ ਬਾਅਦ ਭਾਰਤੀ ਫੌਜੀਆਂ ਨੂੰ ਬ੍ਰਿਟੇਨ ਵੱਲੋਂ ਸਨਮਾਨ ਚਿੰਨ੍ਹ ਵੀ ਭੇਂਟ ਕੀਤੇ ਗਏ। ਸਭ ਤੋਂ ਅਹਿਮ ਗੱਲ ਇਹ ਹੈ ਕਿ ਪਟਿਆਲਾ ਰਿਆਸਤ ਦੇ ਰਾਜਾ ਭੁਪਿੰਦਰ ਸਿੰਘ ਖੁਦ ਜੰਗ ਦੇ ਮੈਦਾਨ ਵਿੱਚ ਆਪਣੇ ਫੌਜੀਆਂ ਨਾਲ ਮੋਰਚਾ ਸਾਂਭਣ ਗਏ ਸਨ, ਪਰ ਤਬੀਅਤ ਨਾਸਾਜ਼ ਹੋਣ ਕਾਰਨ ਵਾਪਸ ਮੁੜਨਾ ਪਿਆ।
45 ਜਿਹੜੇ ਆਨਰ ਦਿੱਤੇ ਗਏ ਡਿਫਰੈਂਟ ਸ਼ੇਪ ਦੇ ਵਿੱਚ, ਔਰ ਇੱਕ ਬੜੀ ਵੱਡੀ ਗੱਲ ਸੀ, ਇੰਨੀ ਕਿਸੇ ਵੀ ਪੰਜਾਬ ਦੀ ਰਿਆਸਤ ਵਾਲੇ ਨੂੰ ਨਹੀਂ ਮਿਲੇ। ਔਰ ਸਭ ਤੋਂ ਵੱਧ ਕੈਜੂਅਲਟੀ ਜਿਹੜੀ ਹੋਈ ਹੈ, ਜਿਹੜੇ ਟਰੂਪਸ ਦੀ ਡੈਥ ਹੋਈ, ਉਹ ਵੀ ਪਟਿਆਲਾ ਸਟੇਟ ਦੀ ਹੋਈ ਹੈ, ਜਿਹੜੇ 780 ਜਿਹੜੇ ਲੋਕ ਸੀ, ਜਿਹੜੇ ਸੈਨਿਕ ਸੀ, ਉਹਨਾਂ ਦੇ ਲੜਾਈ ਦੇ ਵਿੱਚ ਡਿਫਰੈਂਟ ਦੇ ਵਿੱਚ ਮਾਰੇ ਗਏ।
ਪਟਿਆਲਾ ਅਧੀਨ ਆਉਂਦੀਆਂ ਕਈ ਰਿਆਸਤਾਂ ਤੋਂ ਫੌਜੀਆਂ ਨੇ ਸ਼ਮੂਲੀਅਤ ਕੀਤੀ। ਡਾਕਟਰ ਕੁਲਵੀਰ ਸਿੰਘ ਕਹਿੰਦੇ ਨੇ ਕਿ ਪੰਜਾਬ ਤੋਂ ਗਏ ਫੌਜੀਆਂ ਨੇ ਫਿਲਸਤੀਨ, ਮੈਸੋਪੋਟਾਮੀਆ, ਜਿਸ ਨੂੰ ਮੌਜੂਦਾ ਸਮੇਂ ਵਿੱਚ ਇਰਾਕ ਵੀ ਕਹਿੰਦੇ ਨੇ, ਇਹਨਾਂ ਸਮੇਤ ਕਈ ਮੁਲਕਾਂ ਵਿੱਚ ਇਹਨਾਂ ਫੌਜੀਆਂ ਨੇ ਆਪਣੀ ਯੁੱਧ ਕਲਾ ਦਾ ਲੋਹਾ ਮਨਵਾਇਆ।
ਤਾਂ ਪੰਜਾਬ ਦੇ ਵਿੱਚ ਜਿੰਨੇ ਵੀ ਸਿੱਖ ਟਰੂਪਸ ਗਏ ਸੀਗੇ, ਜਿਹੜੇ ਸੌਰੀ ਸਿੱਖ ਨਹੀਂ, ਪੰਜਾਬੀ ਟਰੂਪਸ ਜਿਹਨੂੰ ਆਪਾਂ ਕਹਿੰਦੇ ਆ, ਉਹ ਡਿਫਰੈਂਟ ਫਰੰਟ ਦੇ ਵਿੱਚ ਲੜੇ, ਜਿਹਦੇ ਚ ਇਨਕਲੂਡਿੰਗ ਪਟਿਆਲਾ ਵੀ ਸੀ, ਜਿਵੇਂ Gallipoli, Salonika, Egypt, Somaliland, East West Africa, Aden, Palestine, Syria, ਖਾਸ ਕਰ ਮੈਸੋਪੋਟਾਮੀਆ ਦੇ ਇਸ ਸੀਰੀਆ ਦੇ ਵਿੱਚ ਜਿਹੜੇ ਸਾਰੇ ਟਰੂਪ ਸੀਗੇ, ਇਹਨਾਂ ਨੇ ਬੜੇ ਵਧੀਆ ਕੰਮ ਕੀਤੇ ਨੇ।
ਇੰਗਲੈਂਡ ਵਿੱਚ 100 ਸਾਲਾਂ ਦੇ ਇਸ ਸੁਨਹਿਰੀ ਯਾਦ ਨੂੰ ਇੱਕ ਵਾਰ ਫਿਰ ਸਲਾਮ ਕੀਤਾ ਜਾ ਰਿਹਾ ਹੈ। ਸਿੱਖ ਫੌਜੀਆਂ ਦੀ ਸ਼ਹਾਦਤ ਅਤੇ ਬਹਾਦਰੀ ਨੂੰ ਸਨਮਾਨਿਤ ਕੀਤਾ ਜਾਣਾ ਸਿੱਖ ਇਤਿਹਾਸ ਲਈ ਮਾਣ ਵਾਲੀ ਗੱਲ ਹੈ।